ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦਾ ਅੱਜ ਇੱਕ ਸੌ ਸਤਾਰਵਾਂ ਜਨਮ ਦਿਨ ਉਹ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ।
ਇੱਕ ਤਾਲੀ ਲਗਾ ਦਿਆ ਕਰੋ ਜ਼ੋਰ।
ਵਿੱਚ ਜ਼ਮੀਨ ਅਲਾਟ ਹੋਣ ਕਰਕੇ ਚੱਕ ਨੰਬਰ ਇੱਕ ਦੂਸਰਾ ਟਿਕਾਣਾ ਬਣਾ ਲਿਆ।
ਨਜ਼ਰਾਨਾ ਰੱਖਿਆ ਹੈ ਸਾਡੀ ਟੀਮ ਨੇ। ਬੀਨੂ ਬਾਈ ਮੰਚ ਤੇ ਦੇਵਵੀਰ ਜੀ।
ਦਾ ਜੀਵਨ ਕਿਹੋ ਜਿਹਾ ਹੋਣਾ ਚਾਹੀਦਾ ਹੈ? ਵੱਡੇ ਪੁੱਤਰ ਕਿਸ਼ਨ ਸਿੰਘ ਜੀ ਦੇ ਘਰ ਮਾਤਾ ਵਿਦਿਆਵਤੀ ਜੀ ਦੀ ਕੁੱਖੋਂ ਹੋਇਆ। ਤੇਈ ਸਾਵੇ ਹੋ ਕੇ ਨਿਬੜੇ। ਸਰਦਾਰ ਭਗਤ
ਗੁਰੂ ਸਰਦਾਰ ਪਰਮਜੀਤ ਸਿੰਘ ਜੀ, retired D E T C.